ਪਤਾ ਨਹੀਂ ਕਿਉਂ ਸ਼ਹਿਰ ਮੇਰੇ ਦੀ ਆਵਾਮ ਚਿੱਟ ਕੱਪੜੀਏ ਲਾਰੇਬਾਜ਼ਾਂ ਨੂੰ ਸਲਾਮ ਕਰਦੀ ਰਹੀ। ਪਤਾ ਨਹੀਂ ਕਿਉਂ ਸ਼ਹਿਰ ਮੇਰੇ ਦੀ ਆਵਾਮ ਚਿੱਟ ਕੱਪੜੀਏ ਲਾਰੇਬਾਜ਼ਾਂ ਨੂੰ ਸਲਾਮ ਕਰਦੀ ਰਹੀ। ਇਹ ਉਹ ਸੜਕ ਹੈ ਜਿਹੜੀ ਪਿਛਲੇ ਕਈ ਸਾਲਾਂ ਤੋਂ ਇਹ ਟੁੱਟੀ ਹੋਈ ਉਹ ਸੜਕ ਹੈ ਜਿਹੜੀ ਪਿਛਲੇ ਕਈ ਸਾਲਾਂ ਤੋਂ ਸਾਡੇ ਸ਼ਹਿਰ ਨੂੰ ਬਦਨਾਮ ਕਰਦੀ ਰਹੀ। ਪੈਰਾਂ ਵਿੱਚ ਖਲਾਰੇ, ਸਿਰ ਤੇ ਬੱਦਲ ਗਰਜਦਾ, ਪੈਰਾਂ ਵਿੱਚ ਖਲਾਰੇ, ਸਿਰ ਤੇ ਬੱਦਲ ਗਰਜਦਾ, ਖੜੇ ਗੰਧਲੇ ਪਾਣੀ ਵਿੱਚ ਹਰ ਇੱਕ ਦੀ ਉਮੀਦ ਤਰਦੀ ਰਹੀ। ਖੜੇ ਗੰਧਲੇ ਪਾਣੀ ਵਿੱਚ ਹਰ ਇੱਕ ਦੀ ਉਮੀਦ ਤਰਦੀ ਰਹੀ। ਪਰ ਫਿਰ ਵੀ ਪਤਾ ਨਹੀਂ ਕਿਉਂ ਸ਼ਹਿਰ ਮੇਰੇ ਦੀ ਆਵਾਮ ਚਿੱਟ ਕੱਪੜੀਏ ਲਾਰੇਬਾਜ਼ਾਂ ਨੂੰ ਸਲਾਮ ਕਰਦੀ ਰਹੀ। ਪਤਾ ਨਹੀਂ ਫਿਰ ਵੀ ਕਿਉਂ ਸਲਾਮ ਕਰਦੀ ਰਹੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ Railway Road ਤੇ ਖੜੇ ਆ। ਮੈਂ ਗੱਲ ਜਿਵੇਂ ਕੀਤੀ ਹੈ ਕਿ ਉਹ ਸੜਕ ਹੈ ਜਿਸ ਨੇ ਮੇਰੇ ਸ਼ਹਿਰ ਨੂੰ ਬਦਨਾਮ ਕੀਤਾ ਹੋਇਆ। ਹਾਲਾਂਕਿ ਮਸਲੇ ਤਾਂ ਬਹੁਤ ਨੇ, ਡੰਪ ਦਾ ਮਸਲਾ ਹੈ, ਸੀਵਰ ਓਵਰਫਲੋ ਦਾ ਮਸਲਾ ਹੈ, ਹੋਰ ਬਹੁਤ ਸਾਰੇ ਮਸਲੇ ਨੇ, ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਡਰੇਨਾਂ ਐਨ ਬਿਲ ਜਕੜੀਆਂ ਪਈਆਂ, ਅੰਦਰੋਂ ਭਰੀਆਂ ਪਈਆਂ, ਜਿਵੇਂ ਲੋਕ ਭਰੇ ਪਏ ਆ, ਸਕੂਲ ਦੀਆਂ ਫੀਸਾਂ ਦਾ, ਬਹੁਤ ਸਾਰੇ ਮਸਲੇ ਨੇ। ਲੇਕਿਨ ਇਹ ਜਿਹੜਾ ਮਸਲਾ ਆ, ਇਹ ਇੱਕ ਤਰ੍ਹਾਂ ਇਸ ਤਰੀਕੇ ਸ਼ਹਿਰ ਦੀ ਸ਼ਾਨ ਦੇ ਉੱਤੇ ਦਾਗ ਬਣ ਗਿਆ। ਔਰ ਤਿਉਹਾਰਾਂ ਦਾ ਸੀਜ਼ਨ ਤੁਹਾਨੂੰ ਪਤਾ ਸ਼ੁਰੂ ਹੋ ਗਿਆ, ਤਾਂ ਜਿਹੜੇ ਰੇਲਵੇ ਰੋਡ ਨਿਵਾਸੀ ਆ ਉਹ ਦਿੱਕਤ ਬਹੁਤ ਮਹਿਸੂਸ ਕਰਦੇ। ਔਰ ਜਿਵੇਂ ਪਹਿਲਾਂ ਕਿਹਾ ਕਿ ਜਿਹੜੇ ਆਮ ਲੋਕ ਆ ਉਹ ਜਦੋਂ ਚਿੱਟ ਕੱਪੜੀਏ ਆਉਂਦੇ, ਚਾਹੇ ਇਸ ਪਾਰਟੀ ਵਾਲੇ, ਇਸ ਟਰਨ ਵਾਲੇ, ਚਾਹੇ ਪਿਛਲੀ ਟਰਮ ਵਾਲੇ, ਸਾਰਿਆਂ ਨੂੰ ਸਲਾਮ ਠੋਕਦੇ ਰਹਿੰਦੇ ਆ। ਪਰ ਸਾਡੇ ਨਾਲ ਕੰਡਾ ਸਾਹਿਬ ਮੌਜੂਦ ਨੇ, manoj kanda ਜੀ, ਰੇਲਵੇ ਰੋਡ ਨਿਵਾਸੀ ਆ। ਚੰਗੀ ਤਰ੍ਹਾਂ ਲਾਵਾਂਗੇ ਵੀਰੇ, ਚੰਗੀ ਤਰ੍ਹਾਂ। ਰੇਲਵੇ ਰੋਡ ਨਿਵਾਸੀ ਆ ਕੰਡਾ ਸਾਹਿਬ ਨੇ, ਔਰ ਅੱਜ ਲੱਗਦਾ ਕੰਡੇ ਨਾਲ ਕੰਡਾ ਕੱਢ ਦੇਣਗੇ ਗੱਲਾਂ ਵਾਲਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਮੈਨੂੰ ਕੰਡੇ ਤੋਂ ਯਾਦ ਹੈ, ਇਹਨਾਂ ਦਾ ਸਰਨੇਮ ਹੈ, ਰਿਸਪੈਕਟਡ ਨੇ, ਕਹਿੰਦੇ ਕਿ ਗੁਲਾਬ ਮੁਰਝਾ ਗਿਆ ਕਿਉਂਕਿ ਗੁਲਾਬ ਦਾ ਰਸ ਜਿਹੜਾ ਕੰਡਿਆਂ ਨੇ ਚੂਸ ਲਿਆ। ਤਾਂ ਮੈਂ ਕਹਿਣਾ ਕੀ ਚਾਹੁੰਦਾ ਕਿ ਚਿੱਟ ਕੱਪੜੀਆਂ ਨੇ ਸ਼ਹਿਰ ਦਾ ਰਸ ਚੂਸ ਲਿਆ। ਜੇ ਕਿਤੇ ਥੋੜੀ ਨੈਤਿਕਤਾ ਹੁੰਦੀ ਤਾਂ ਅੱਜ ਇਹ ਹਾਲਾਤ ਨਾ ਹੁੰਦੇ। ਬਹੁਤ ਨਿੱਘਾ ਸਵਾਗਤ ਹੈ ਕੰਡਾ ਸਾਹਿਬ।
ਹਾਂਜੀ, ਨਮਸਕਾਰ ਜੀ।
ਜੀ ਨਮਸਕਾਰ। ਦੱਸੋ, ਰੇਲਵੇ ਰੋਡ ਦੀ ਸੜਕ ਆਉਂਦੇ ਜਾਂਦੇ ਰਾਹੀਆਂ ਤਾਂ ਕਿਵੇਂ ਛਿੱਟੇ ਪਾ ਕੇ ਨਮਸਕਾਰ ਕਰਦੀ ਹੈ ਜੀ, ਸਵਾਗਤ ਕਰਦੀ ਹੈ?
ਮੈਂ ਤਾਂ ਸੂਰੀ ਸਾਹਿਬ ਇੱਥੋਂ ਅਸੀਂ ਤਾਂ ਬਹੁਤ ਦੇਰ ਤੋਂ ਹੀ ਇਸ ਰੇਲਵੇ ਰੋਡ ਤੇ ਰਹਿੰਦੇ ਆ। ਪਹਿਲਾਂ ਤੁਹਾਨੂੰ ਤਾਂ ਕਿੰਨੀ ਦੇਰ ਤੋਂ ਤੁਸੀਂ ਕਵਰੇਜ ਕਰਦੇ ਆ ਰਹੇ ਆ, ਤੇ ਹੁਣ ਤਾਂ ਇੱਕ ਮੈਂ ਤਾਂ ਸਿਰਫ ਰੇਲਵੇ ਰੋਡ ਦੇ ਜਿਹੜੇ ਦੁਕਾਨਦਾਰ ਆ ਨਾ ਜਾਂ ਸ਼ਹਿਰ ਵਾਸੀ, ਉਹਨਾਂ ਨੂੰ ਇੱਕੋ ਅਪੀਲ ਕਰੂੰਗਾ ਬਈ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਕਰੋ ਔਰ ਇਹਦਾ ਇੱਕ ਵਾਰ ਪੱਕਾ ਹੀ ਕੰਮ ਕਰਵਾਓ ਕਿ ਆਰਸੀਸੀ ਦੀ ਰੋਡ ਬਣੇ।
ਢਿੱਲੇ ਪੈ ਜਾਂਦੇ ਆ ਦੁਕਾਨ,
ਢਿੱਲੇ ਪੈ ਜਾਂਦੇ ਆ। ਔਰ ਨਹੀਂ ਚਲੋ ਉਪਰਾਲਾ ਕਰਦੇ ਆ, ਇਦਾਂ ਦੀ ਗੱਲ ਨਹੀਂ, ਪਰ ਮੈਂ ਤਾਂ ਇੰਨਾ ਪਰ ਮੈਂ ਤਾਂ ਇੰਨੀ ਗੱਲ ਕਹੂੰਗਾ ਵੀ ਸਾਡੇ ਬਜ਼ੁਰਗ ਕਹਿੰਦੇ ਸੀ ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ, ਠੀਕ ਹੈ ਨਾ ਜੀ।
ਜੇ ਉਹ ਢਿੱਲੇ ਨਾ ਪੈਣ ਤਾਂ ਫਿਰ ਨਾਲ ਜਿਹੜੇ
ਹੁਣ ਤੁਸੀਂ ਤੁਸੀਂ ਆਪ ਇੱਕ ਕਵਰੇਜ ਚਲਾਈ ਸੀ ਵੀ ਪੰਜ ਵਾਰ ਇਹ ਰੋਡ ਰਿਪੇਅਰ ਹੋ ਚੁੱਕੀ ਆ। ਤੁਸੀਂ ਇਹ ਕਦੀ ਪੁੱਛਿਆ ਵੀ ਇਹ ਪੰਜ ਵਾਰ ਰੋਡ ਰਿਪੇਅਰ ਹੋਣ ਤੇ ਕਿੰਨਾ ਖਰਚਾ ਆ ਗਿਆ?
ਜਿੰਨੀ ਪੰਜ ਵਾਰ ਰੋਡ ਰਿਪੇਅਰ ਖਰਚਾ, ਜਿੰਨਾ ਪੰਜ ਵਾਰ ਰਿਪੇਅਰ ਨੂੰ ਰੋਡ ਨੂੰ ਰਿਪੇਅਰ ਕਰਨ ਤੇ ਖਰਚਾ।
ਨਹੀਂ, ਵੈਸੇ ਇਹ ਖਬਰ ਅਸੀਂ ਨਹੀਂ ਚਲਾਈ ਕਿ ਪੰਜ ਵਾਰ ਰਿਪੇਅਰ ਹੋ ਗਈ, ਉੱਦਾਂ ਦੱਸਿਆ ਕਿ ਕਈ ਵਾਰ ਹੋ ਗਈ।
ਆਹ ਅਖਬਾਰ 'ਚ ਵੀ, ਦੈਨਿਕ ਭਾਸਕਰ 'ਚ ਵੀ ਲੱਗੀ ਸੀ ਵੀ ਪੰਜ ਵਾਰ ਰੋਡ ਇਹ ਰਿਪੇਅਰ ਹੋ ਚੁੱਕੀ ਆ ਅਲੱਗ-ਅਲੱਗ ਟਾਈਮ ਤੇ, ਔਰ ਪੰਜੋਂ ਵਾਰ ਇਹ ਦਾਅਵਾ ਕੀ ਪੰਜੋਂ ਵਾਰ ਇਹ ਦਾਅਵਾ ਕੀਤਾ ਗਿਆ ਕਿ ਆਪਣਾ ਜਿਹੜਾ ਇਹਦੀ ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਠੀਕ ਕਰ ਲਈ ਜਾਏਗੀ, ਠੀਕ ਹੋ ਗਈ ਆ ਬਲਕਿ, ਔਰ ਇਹ ਫਿਰ ਲੀਕ ਆਊਟ ਲੀਕ ਹੋਣ ਲੱਗ ਪੈਂਦੀ ਆ।
ਅਖਬਾਰ ਜਾਈ ਹੋਗੀ, ਠੀਕ ਹੈ। ਫਿਰ ਖਰਚਾ
ਇੱਥੇ ਕਿ ਤੁਸੀਂ ਆਪਣੀ ਪਿਛਲੀ ਇੱਕ ਵੀਡੀਓ ਬਣਾਈ ਸੀ ਹਾਸੇ ਮਜ਼ਾਕ 'ਚ ਤੁਸੀਂ ਕਿਹਾ ਸੀ ਵੀ ਇਹ ਕਿੰਨੀਆਂ ਛੋਟੀ ਛੋਟੀਆਂ ਕਬਰਾਂ ਜਿਹੀਆਂ ਬਣ ਬਣ ਲੱਗਦਾ ਇੱਦਾਂ ਕਿਸੇ ਦੀ ਕਬਰ ਬਣੀ ਹੋਈ ਆ। ਚਲੋ ਆਪਾਂ ਕਿਸੇ ਆਰਬੀ ਬਣ ਕੇ ਆਏ ਸੀ।
ਜਦੋਂ ਅਰਬੀ ਬਣ ਕੇ ਆਇਆ,
ਮੈਂ ਕਹਿੰਦਾ ਵੀ ਤੁਸੀਂ ਕਿੰਨਾ ਕੁ ਪੈਚ ਵਰਕ ਕਰਾ ਲਓਗੇ? ਆਹ ਪੈਚ ਵਰਕ ਹੋਇਆ ਤੁਹਾਡੇ ਸਾਹਮਣੇ, ਉਹ ਕਰਕੇ ਚਲੇ ਗਏ। ਆਹ ਉਸ ਤੋਂ ਨਹੀਂ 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 ਤੁਸੀਂ ਦੇਖੋ, ਉਸ ਤੋਂ ਬਾਅਦ ਅਗਲਾ ਪੈਚ ਵਰਕ ਖਰਾਬ ਹੋ ਗਿਆ ਸਾਰਾ।
ਦੇਖੋ ਪੈਚ ਵਰਕ ਦਾ ਹਾਲ ਹੈ,
ਹੁਣ ਇੱਥੇ ਨਹੀਂ ਕਰਾਉਂਗੇ ਕਿਆ? ਹੁਣ ਤੇਈ ਤਰੀਕ ਦੀ ਸ਼ੋਭਾ ਯਾਤਰਾ ਹੈ ਆਪਣੀ, ਮੈਂ ਧਾਰਮਿਕ ਉਤਸਵ ਕਮੇਟੀ ਦਾ ਵੀ ਮੈਂਬਰ ਹਾਂ ਤੇ ਸ਼ਹਿਰ ਦਾ ਨਾਗਰਿਕ ਵੀ ਹਾਂ, ਤੇ ਕਿਆ ਹੁਣ ਇਸ ਰੋਡ ਦੇ ਉੱਤੇ ਜੋ ਸ਼ੋਭਾ ਯਾਤਰਾ ਨਿਕਲਣੀ ਆ, ਟਰਾਲੀਆਂ ਨਿਕਲਣੀਆਂ, ਉੱਥੇ ਕਿੰਨਾ ਉਹਦੇ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪ੍ਰਤਿਮਾ ਵੀ ਹੋਣੀ ਆ, ਉਹ ਜੇ ਕੋਈ ਜਰਕ ਲਾ ਕੇ ਡਿੱਗ ਜਵੇ ਤਾਂ ਫੇਰ ਕਹਿਣਾ ਜੀ ਬੇਅਦਬੀ ਹੋ ਗਈ। ਤੇ ਇਹਦਾ ਕੀ ਬੰਦੋ ਸੰਗਤ ਵੀ ਬੈਠੀ ਹੋਣੀ ਆ।
ਸੰਗਤ ਵੀ ਬੈਠੀ ਹੋਣੀ ਟਰਾਲੀਆਂ 'ਚ।
ਆ ਪਿਛਲਾ ਦੇਖ ਲਓ ਤੁਸੀਂ ਹਾਲਾਤ, ਠੀਕ ਹੈ ਨਾ ਜੀ। ਇਹ ਤਾਂ ਇੱਕ ਵਾਰ
ਇਹ ਤਾਂ ਆਪਾਂ ਇੱਕ ਪਾਸੇ ਖੜੇ ਆ, ਧੁਰ ਤੋਂ ਲੈ ਕੇ ਅਖੀਰ ਤੱਕ ਹੀ ਹੈ।
ਤੁਸੀਂ ਇਹ ਦੇਖੋ ਵੀ ਕਿਆ ਇਹ ਹੁਣ ਸਵਾ ਦੋ ਕਰੋੜ ਰੁਪਏ ਦੀ ਇਹ ਸਾਰੀ ਰੋਡ ਬਣਨੀ ਆ ਟਾਈਲ ਵਾਲੀ, ਸਵਾ ਦੋ ਕਰੋੜ ਰੁਪਏ ਦੀ ਸਾਰੀ ਟਾਈਲ, ਸਵਾ ਦੋ ਕਰੋੜ ਰੁਪਇਆ ਲਾਣਾ ਆ ਜਿਹੜਾ ਪੈਚ ਵਰਕਾ ਤੇ ਇੰਨਾ ਰੁਪਈਆ ਲੱਗ ਰਿਹਾ, ਇਹ ਵੀ ਤਾਂ ਜਨਤਾ ਦੇ ਲੱਗ ਰਿਹਾ ਨਾ।
ਚਲਦੇ ਚਲਦੇ ਗੱਲ। ਹੂੰ ਹਾਂ
ਇਹਨੂੰ ਕੋਈ ਕਿਆ ਇਕੱਠੇ ਮਿਲ ਕੇ ਬੈਠ ਕੇ ਕਿਆ ਆਪਾਂ ਟਾਈਮ ਟਪਾ ਟਾਈਮ ਟਪਾਣਾ ਵਾ?
ਜੀ,
ਠੀਕ ਆ,
ਮੇਰੇ ਹਿਸਾਬ ਨਾਲ ਤਾਂ ਕੰਡਾ ਸਾਹਿਬ ਮੁੱਦੇ ਨੂੰ ਜਿੰਦਾ ਰੱਖਿਆ ਜਾ ਰਿਹਾ, ਮੁੱਦੇ ਨੂੰ ਮਰਨ ਨਹੀਂ ਦਿੱਤਾ ਜਾ ਰਿਹਾ।
ਚਲੋ ਉਹਨਾਂ ਦੀਆਂ ਉਹਨਾਂ ਦੀਆਂ ਦੇਖੋ ਉਹਨਾਂ ਦੀਆਂ ਪ੍ਰੋਬਲਮਸ ਹੋ ਸਕਦੀਆਂ ਕਿ ਪੰਜ ਸਾਲ ਤੋਂ ਪਹਿਲਾਂ ਰੋਡ ਨਹੀਂ ਬਣ ਸਕਦੀ, ਜਾਂ ਉਹਨਾਂ ਦੀਆਂ ਕੋਈ ਇੰਟਰਨਲੀ ਕੋਈ ਕਮੇਟੀ ਦੀਆਂ ਵੀ ਪ੍ਰੋਬਲਮਸ ਹੋ ਸਕਦੀਆਂ।
ਪਰ ਪਰ ਪਿਛਲੀ ਵਾਰ ਕੀ ਸਮਝਦੇ ਹੋ ਜਦੋਂ ਇੱਕੀ ਚ ਤਿਆਰ ਕੀਤੀ ਕਿ ਉਸ ਤੋਂ ਬਾਅਦ ਆ ਇੰਨਾ ਬੁਰਾ ਹਾਲ?
ਨਹੀਂ, ਇਹ ਤਾਂ ਰਹਿਣਾ ਹੀ ਹੈ ਜੀ। ਤੁਸੀਂ ਤੁਸੀਂ ਇਹ ਇਹ ਬਲੀਵ ਜਿੰਨੀ ਮਰਜ਼ੀ ਤੁਸੀਂ ਲੁੱਕ ਦੀ ਬਣਾ ਲਓ ਜੀ, ਇਹ ਇਹਦਾ ਹਾਲ ਇਹੀ ਰਹਿਣਾ। ਈਵਨ ਟਾਈਲਾਂ ਦਾ ਵੀ ਟਾਈਲਾਂ ਦਾ ਵੀ ਇਹੀ ਹਾਲ ਰਹਿਣਾ।
ਆਰ ਸੀ ਸੀ ਚਾਹੀਦੀ ਆ।
ਔਰ ਤੁਸੀਂ ਇੱਕ ਗੱਲ ਨੋਟ ਕੀਤੀ ਜੀ, ਮੈਂ ਸਾਡੇ ਪਿਛਲੀ ਵਾਰ ਮਾਨਯੋਗ ਪ੍ਰਧਾਨ ਜੀ ਨੇ ਇੱਥੇ ਆ ਕੇ ਕਿਹਾ ਵੀ ਇੱਕ ਆਪਣੇ ਆਪਣੇ ਸ਼੍ਰੀ ਲਲਿਤ ਮੋਹਨ ਪਾਠਕ ਜੀ ਮੇਰੇ ਵੱਡੇ ਭਰਾਵਾਂ ਵਾਂਗ ਆ, ਚਲੋ ਰਿਸਪੈਕਟਡ ਵਾ, ਔਰ ਉਹਨਾਂ ਨੇ ਪ੍ਰੋਮਿਸ ਕੀਤਾ ਵੀ ਇੱਕ ਹਫ਼ਤੇ 'ਚ ਬਣ ਜਾਏਗੀ।
ਨਾਮ ਲੈ ਦੋ, ਕਿਹੜੇ ਪ੍ਰਧਾਨ ਜੀ?
ਚਲੋ ਨੇਚਰ ਵੱਲੋਂ ਮੀਂਹ ਆ ਗਿਆ, ਉਹ ਕੰਮ ਡਿਲੇ ਹੋ ਗਿਆ ਨਾ। ਛੇ ਮਹੀਨੇ ਆਰ ਸੀ ਸੀ ਨੂੰ ਲੱਗਣਗੇ ਹਨਾ, ਉਹ ਛੇ ਮਹੀਨੇ ਮੈਂ ਤਾਂ ਕਹਿੰਦਾ ਹਾਫ ਹਾਫ ਕਰਕੇ ਬਣਾ ਲਓ, ਇੱਕ ਸਾਈਡ ਤੋਂ ਟ੍ਰੈਫਿਕ ਚੱਲਦਾ ਰਹੇ।
ਪਰ ਆਹ ਦੇਖੋ ਖੱਡਾ ਕਿੱਡਾ ਕਿੱਡਾ ਤਿੱਖਾ ਆ, ਮੋਟਰਸਾਈਕਲ ਵਾਲਾ ਜੇ ਪਿੱਛੇ ਸਪੀਡ ਨਾ ਆਵੇ ਝਟਕੇ ਨਾਲ ਡਿੱਗ ਸਕਦਾ।
ਨਹੀਂ ਸਰ, ਇਹ ਤਾਂ ਤੁਸੀਂ ਜਦੋਂ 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 ਸਰ ਮੀਂਹ ਪੈ ਜਾਂਦਾ ਨਾ, ਇਹ ਇੰਨੀ ਡੇਂਜਰਸ ਰੋਡ ਆ, ਇੱਥੋਂ ਪਤਾ ਹੀ ਨਹੀਂ ਲੱਗਦਾ ਟੋਇਆ ਕਿੱਥੇ ਆ, ਟੋਇਆ ਕਿੱਥੇ ਨਹੀਂ ਆ। ਈਵਨ ਤੁਸੀਂ ਆਫਿਸ ਸਵੇਰੇ ਜਾ ਰਹੇ ਆ ਨਾ, ਤਾਂ ਤੁਹਾਡਾ ਪੈਰ ਨੀਚੇ ਆ ਗਿਆ ਤਾਂ ਬੂਟ ਗਿੱਲਾ ਹੋ ਗਿਆ।
ਜਿਵੇਂ ਹੁਣ ਉਹ ਜਿਵੇਂ ਵੀ ਉਹ ਵੀਰ ਜਾ ਰਹੇ ਆ, ਥੋੜੀ ਦਿੱਕਤ ਹੈ। ਤੁਸੀਂ ਦੇਖੋ ਇੱਦਾਂ ਕਿੰਨੀ ਪ੍ਰੋਬਲਮ ਆਉਂਦੀ ਆ ਆਮ ਬੰਦੇ ਨੂੰ, ਹਨਾ।
ਨਹੀਂ, ਬਹੁਤ ਡੇਂਜਰਸ ਰੋਡ ਆ ਜੀ, ਮੀਂਹ ਪੈਣ ਤੋਂ ਬਾਅਦ ਪਤਾ ਹੀ ਨਹੀਂ ਹੈਗਾ ਥੱਲੇ ਕੀ ਹੈ ਜੀ।
ਔਰ ਵਿੱਚ ਹਫਤਾ ਪਰ ਟੋਏ ਐਦੇ ਖੁੱਲੇ ਰਹੇ ਜੀ। ਕੋਈ ਮੰਨ ਲਓ ਅਸੀਂ ਤਾਂ ਲੋਕਲ ਵਾਂ, ਅਸੀਂ ਰੋਜ਼ ਦੇਖ ਕੇ ਲੰਘ ਜਾਂਦੇ ਆ। ਮੰਨ ਲਓ ਕੋਈ ਲੁਧਿਆਣੇ ਤੋਂ ਆ ਰਿਹਾ ਹੋਵੇ, ਕੋਈ ਪਿੱਛੋਂ ਅੱਗੇ ਜਾ ਰਿਹਾ ਹੋਵੇ, ਉਹਦੀ ਗੱਡੀ ਵਿੱਚ ਡੁੱਬ ਜਾਵੇ, ਫਸ ਜਾਵੇ, ਸੱਟ ਲੱਗ ਜਾਵੇ, ਉਹਦੀ ਜਾਨ ਜਾ ਸਕਦੀ ਆ।
ਫਸ ਜਵੇ ਗੱਡੀ ਟਾਇਰ ਤੋਂ। ਅੱਛਾ, ਤੁਹਾਡੀ ਗਲੀਆਂ ਵਿੱਚ ਇੱਧਰ ਮੈਂ ਤੁਹਾਡੀ ਮਿਸਿਸ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਪਾਣੀ ਦੀ ਵੀ ਬਹੁਤ ਦਿੱਕਤ ਆ ਰਹੀ ਹੈ, ਸੀਵਰ ਦੀ ਪ੍ਰੋਬਲਮ ਆ ਰਹੀ ਹੈ।
ਤੇ ਜਦੋਂ ਥੱਲੇ ਹੀ ਪ੍ਰੋਬਲਮਸ ਆ ਨਾ ਜੀ, ਕੀ ਪਤਾ ਕਿਹੜੇ ਪਾਈਪ 'ਚ ਕਿੱਥੇ ਪ੍ਰੋਬਲਮ ਆ। ਇੱਥੇ ਕਿਹੜਾ ਸਕੈਨਰ ਲੱਗੇ ਹੋਏ ਆ ਜੀ? ਇਹ ਤਾਂ ਹਾਫ ਹਾਫ ਰੋਡ ਕਰਕੇ ਬਣੇ, ਪਲੈਨਿੰਗ ਨਾ ਬਣੇ। ਔਰ ਇੱਕ ਵਾਰ ਇਹਦਾ ਪੱਕਾ ਬੰਦੋਬਸਤ ਹੋਣਾ ਚਾਹੀਦਾ ਕਿ ਕੀ ਆਰ ਸੀ ਸੀ ਦੀ ਹੀ ਬਣਨੀ ਚਾਹੀਦੀ ਆ ਰੋਡ। ਆਰ ਸੀ ਸੀ ਦੀ ਬਣੇਗੀ, ਇੱਕ ਵਾਰ ਪੱਕੀ ਹੋ ਜਾਏਗੀ, ਥੱਲੇ ਵਾਲੀਆਂ ਪ੍ਰੋਬਲਮਸ ਦੇਖੋ, ਘਰ ਵੀ ਪੁਰਾਣਾ ਹੋ ਜਾਵੇ ਨਾ, ਹੁਣ ਤਾਂ ਆਪੇ ਹੀ ਇੰਨੀ ਪੁਰਾਣੀ ਰੋਡ ਬਣੀ ਹੋਈ ਆ। ਸੋ ਵੈਸੇ ਹੀ ਦੁਕਾਨਾਂ ਦਾ ਬਿਜ਼ਨਸ ਜਿਹੜਾ ਵਾ ਪ੍ਰਭਾਵਿਤ ਹੋ ਹੀ ਰਿਹਾ ਵਾ, ਕੋਈ ਇਸ ਰੋਡ ਤੇ ਆਂਦਾ ਨਹੀਂ ਪਿਆ। ਇਹਨੋਂ ਖਰਾ ਤਾਂ ਇਹੀ ਆ ਵੀ ਇੱਕ ਵਾਰ ਦੁਕਾਨਦਾਰ ਹੋਰ ਕੌੜਾ ਘੁੱਟ ਭਰ ਲੈਣ, ਬਾਰ-ਬਾਰ ਰੋਣ ਨਾਲੋਂ। ਪੰਜ ਵਾਰ ਰੋਡ ਬਣ ਚੁੱਕੀ ਆ, ਆਪਾਂ ਬਾਰ-ਬਾਰ ਰਿਪੇਅਰ ਕਰਾਈ ਜਾਵਾਂਗੇ। ਇੱਕ ਵਾਰ ਇਹਦਾ ਪੱਕਾ ਸੋਲੂਸ਼ਨ ਹੋਣਾ ਚਾਹੀਦਾ ਔਰ ਤਦੇ ਇਹਦਾ ਸੋਲੂਸ਼ਨ ਹੋਣਾ, ਨਹੀਂ ਤਾਂ ਜਿੰਨੀ ਮਰਜ਼ੀ ਵਾਰ ਇਹਦੇ ਧਰਨੇ ਦੇ ਲਓ, ਕੁਝ ਵੀ ਕਰ ਲਓ, ਕੁਝ ਨਹੀਂ ਹੋਣ ਵਾਲਾ।
ਸੋਲੂਸ਼ਨ ਕੀ ਹੋ ਕੀ ਸਕਦਾ?
ਸੋਲੂਸ਼ਨ ਇਹੀ ਹੈ ਜੀ, ਇਹਦੇ ਵਿੱਚ ਪ੍ਰੋਪਰਲੀ ਐਕਸਪਰਟ ਲੋਕ ਪੰਜਾਬ ਦੇ ਜਿਹੜੇ ਆਰਸੀਸੀ ਰੋਡ ਬਣਾਉਂਦੇ ਨੇ।
ਮਤਲਬ ਜਿਹੜੇ ਲੀਡਰ ਹੈ ਉਹਨਾਂ ਦੀ ਇੰਜੀਨੀਅਰਿੰਗ ਨਹੀਂ ਚਾਹੀਦੀ।
ਨਹੀਂ ਨਹੀਂ, ਉਹਨਾਂ ਸਿਰਫ ਐਕਸਪਰਟਸ ਆਣ ਔਰ ਇਹ ਹਾਫ ਹਾਫ ਕਰਕੇ ਬਣੇ, ਜਿੱਦਾਂ ਉੱਥੋਂ ਸ਼ੁਰੂ ਕਰ ਲਈ ਗਈ ਆ, ਸਲੈਬਸ ਪੈਂਦੀਆਂ ਜਾਣ, ਕਿਉਂਕਿ ਅੱਜ ਕੱਲ ਜੋਸ਼ੀ ਸਾਹਿਬ ਨੇ ਕਿਹਾ ਸੀ ਕਿ ਬੜੀ ਫਾਸਟ ਮਸ਼ੀਨਰੀਆਂ ਆ ਗਈਆਂ। ਇੱਕ ਕਿਲੋ ਅਸ਼ਵਨੀ ਜੋਸ਼ੀ ਨੇ ਕਿਹਾ ਸੀ ਇੱਕ ਕਿਲੋਮੀਟਰ 'ਚ ਇੱਕ ਰੋਡ ਬਣ, ਅੱਜ ਕੱਲ ਅਸੀਂ ਦਾਅਵੇ ਕਰਦੇ ਹਾਂ ਕਿ ਇੱਕ ਕਿਲੋਮੀਟਰ ਰੋਡ ਇੱਕ ਇੱਕ ਘੰਟੇ 'ਚ ਬਣ ਜਾਂਦੀ ਆ।
ਜੋਸ਼ੀ ਸਾਹਿਬ,
ਸੋ ਇਹ ਵੀ ਕਿਆ ਹਾਫ ਹਾਫ ਕਰਕੇ।
ਇਹਦਾ ਸੌ ਸਾਲ ਚ ਨਹੀਂ ਬਣੀ।
ਸਰ ਤੁਸੀਂ ਉਹ ਦੇਖੋ ਨਾ, ਜਿਹੜੀ ਜਿਮ ਦੇ ਨਾਲ ਨਾਲ ਬਣੀ ਸੀ, ਉਹ ਵੀ ਹਾਫ ਹਾਫ ਕਰਕੇ ਬਣੀ ਨਾ। ਜਿਮ ਦੇ ਨਾਲ ਨਾਲ ਜਿਹੜੀ ਰੋਡ, ਜਿਹੜਾ ਸਲੋ ਰੋਡ ਤੋਂ ਆਪਾਂ ਜਾਂਦੇ ਆ ਚੁੰਗੀ ਦੇ ਨਾਲ ਨਾਲ ਸਲੋ ਜਿਮ, ਜਿੱਥੇ ਬਲਵੀਰ ਸਿੰਘ ਜੀ ਦਾ ਜਿਮ ਹੁੰਦਾ ਸੀਗਾ, ਉਹਦੇ ਨਾਲ ਨਾਲ ਰੋਡ ਆਰਸੀਸੀ ਦੀ ਕੰਕਰੀਟ ਰੋਡ ਬਣੀ ਆ ਨਾ, ਉਹ ਹਾਫ ਰੋਡ ਕਰਕੇ ਬਣੀ ਆ।
ਕਿਹੜੇ ਰੋਡ ਤੇ? ਪਰ ਅੰਟਿਲ ਥੱਲੇ ਲੀਕੇਜ ਬੰਦ ਨਹੀਂ ਹੁੰਦੀ।
ਸਰ ਜਦੋਂ ਇੱਕ ਵਾਰ ਏਰੀਆ ਪੱਟਦੇ ਜਾਣਗੇ, ਥੱਲੇ ਵਾਲੀ ਜਿਹੜੀ ਪਾਈਪਸ ਆ ਉਹਨੂੰ ਜਿਹੜਾ ਚੇਂਜ ਕਰਨਾ ਉਹ ਚੇਂਜ ਕਰ ਲੈਣਗੇ ਉਹਨੂੰ।
ਪਰ ਫਿਰ ਉਹਦੇ ਲਈ ਤਾਂ ਦੁਕਾਨਦਾਰਾਂ ਨੂੰ ਵੀ ਕੋਆਪਰੇਟ ਕਰਨਾ ਪਏਗਾ।
ਸਰ ਕਰਨਾ ਪੈਣਾ ਜੀ, ਕਰਨਾ ਪੈਣਾ। ਜੇ ਤੁਸੀਂ ਸ਼ਾਰਟ ਟਰਮ ਗੇਨ ਕਹਿੰਦੇ ਹੁੰਦੇ ਨਾ, ਲੌਂਗ ਟਰਮ ਗੇਨ ਤੇ ਸ਼ਾਰਟ ਟਰਮ ਪੇਨ, ਤੇ ਜੇ ਤੁਸੀਂ ਸ਼ਾਰਟ ਟਰਮ ਗੇਨ ਚਾਹੁੰਦੇ ਆ ਤਾਂ ਤੁਹਾਨੂੰ ਲੌਂਗ ਟਰਮ ਪੇਨ ਹੀ ਰਹਿਣਾ ਜੀ।
ਹੂੰ ਜੀ ਜੀ ਹੂੰ ਜੇ ਤੁਸੀਂ ਥੋੜਾ ਲੌਂਗ ਟਰਮ ਪੇਨ ਲੈ ਲਓਗੇ, ਮਤਲਬ ਇਨ ਦਾ ਸੈਂਸ ਕਿ ਪੰਦਰਾਂ ਵੀਹ ਦਿਨ, ਪੱਚੀ ਦਿਨ, ਤੀਹ ਦਿਨ ਲੈ ਲਓਗੇ, ਤਾਂ ਫਿਰ ਤੁਸੀਂ ਗੇਨ 'ਚ ਵੀ ਆ ਜਾਓਗੇ ਜੀ।
ਹਾਂਜੀ ਬਿਲਕੁਲ ਆ ਜੂਗੀ। ਸੋ ਇਹ ਤਾਂ
ਪਰ ਹੁਣ ਉਹ ਦੱਸੋ, ਤੁਹਾਡੀ ਗਲੀਆਂ ਵਿੱਚ ਇਧਰਲੇ ਪਾਸੇ ਵਿੱਚ ਪਾਣੀ ਕਿਹੋ ਜਿਹਾ ਆਉਂਦਾ?
ਸਰ ਹੁਣ ਪਾਣੀ ਦੀ ਸਮੱਸਿਆ ਤਾਂ ਹੈਗੀ ਹੈ, ਜਿੱਥੇ ਇੱਥੇ ਸੀਵਰੇਜ ਨਾਲ ਮਿਕਸ ਹੋ ਕੇ ਆ ਰਿਹਾ, ਜਿੱਥੋਂ ਜਿੱਥੋਂ ਜਦੋਂ ਜਦੋਂ ਸਹੀ ਕਰ ਜਾਂਦੇ ਆ, ਪ੍ਰੈਸ਼ਰ ਮਾਰ ਜਾਂਦੇ ਆ, ਉਸ ਤੋਂ ਬਾਅਦ ਸਹੀ ਹੋ ਜਾਂਦਾ ਵਾ।
ਮਤਲਬ
ਜਦੋਂ ਫਿਰ ਕਿਤੇ ਜਾਮ ਲੱਗਦਾ ਵਾ, ਫਿਰ ਕਿਤੇ ਮਿਕਸ ਹੋ ਕੇ ਆਉਣ ਲੱਗ।
ਮਤਲਬ ਪੂਰਨ ਤੌਰ ਤੇ ਸਹੀ ਨਹੀਂ ਆ ਰਿਹਾ ਪਾਣੀ,
ਹਾਂ ਵਿੱਚ ਵਿੱਚ ਸਰ ਉਹਦਾ ਪਾਣੀ ਦੀ ਟੈਸਟਿੰਗ ਹੋਏਗੀ ਨਾ, ਪਾਣੀ ਦੀ ਟੈਸਟ ਕਰਾ ਕੇ ਰਿਪੋਰਟ ਪਤਾ ਲੱਗ ਸਕਦੀ ਵੀ ਕਿਹੜੇ ਪਾਣੀ 'ਚ ਇਸ ਵੇਲੇ ਕਿੰਨੇ ਪਰਸੈਂਟ ਟੀ ਡੀ ਐਸ ਆ ਜਾਂ ਕਿਸ।
ਪਰ ਗੰਦਗੀ ਤਾਂ ਆ ਰਹੀ ਹੈ ਨਾ।
ਹਾਂ ਹਾਂ ਇਹ ਵੀ ਇਹ ਵੀ ਨਗਰ ਕੌਂਸਲ ਨੂੰ ਇਹ ਵੀ ਡਿਫਰੈਂਟ ਡਿਫਰੈਂਟ ਇਲਾਕਿਆਂ ਦੇ ਪਾਣੀ ਦਾ ਟੀ ਡੀ ਐਸ ਚੈੱਕ ਕਰਵਾਉਣਾ ਚਾਹੀਦਾ।
ਅੱਛਾ, ਇੱਕ ਚੀਜ਼ ਹੋਰ ਹੈ, ਇੱਕ ਇੱਕ ਲਾਸਟ ਸਵਾਲ ਲਵਾਂਗਾ ਮੈਂ ਤੁਹਾਡੇ ਤੋਂ, ਸਾਡੇ ਪਰਿਵਾਰਕ ਮੈਂਬਰ ਵੀ ਦੇਖ ਲੈਣ, ਕਿਉਂਕਿ ਤੁਸੀਂ ਵੀ ਵਾਤਾਵਰਨ ਪ੍ਰੇਮੀ ਹੋ, ਤੁਸੀਂ ਵੀ ਬਹੁਤ ਸਾਰੀਆਂ ਸੰਸਥਾਵਾਂ ਸੰਸਥਾਵਾਂ ਨਾਲ ਜੁੜੇ ਹੋਏ ਹੋ।
ਮਨੋਜ ਜੀ ਵੀ ਜਾ ਰਹੇ ਆ।
ਸਰ, ਕਿਵੇਂ ਆਫ ਰੋਡਿੰਗ ਠੀਕ ਹੈ?
ਆਫ ਆਫ ਰੋਡਿੰਗ ਠੀਕ ਹੈ?
ਬਹੁਤ ਮਜ਼ਾ ਆ ਰਿਹਾ ਜੀ ਰਾਜਸਥਾਨ ਦਾ ਪੂਰਾ ਮਜ਼ਾ ਆ ਰਿਹਾ ਜੀ ਇਸ ਵੇਲੇ ਰੇ- ਰਾਜਸਥਾਨ ਦਾ।
ਕਿਹਦਾ? ਰਾਜਸਥਾਨ?
ਸਾਨੂੰ ਊਂਟ ਦੀ ਸਫਾਰੀ ਦੀ ਕੋਈ ਲੋੜ ਨਹੀਂ ਹੈਗੀ ਤੇ ਇਸ ਕਰਕੇ ਅਸੀਂ ਉਹੀ ਫੀਲਿੰਗ ਇੱਥੇ ਲੈ ਊਂਠ ਵਾਲੇ ਝਟਕੇ ਪੂਰੇ ਮਿਲਦੇ ਆ ਜੀ, ਐਨ ਅਪ ਐਂਡ ਡਾਊਨਸ ਉਹੀ ਫੀਲ ਹੋ ਰਿਹਾ ਇਸ ਵੇਲੇ ਤੇ।
ਆਏ ਹਾਏ ਹਾਏ, ਊਂਠ ਵਾਲੇ ਝਟਕੇ। ਅੱਛਾ, ਮੈਂ ਨਾ ਸਰ ਇੱਕ ਸਵਾਲ ਲੈਣਾ ਜੀ। ਇਸ ਮੈਂ ਅਖਬਾਰ 'ਚ ਹੀ ਪੜ੍ਹਿਆ ਸੀ, ਕਹਿੰਦੇ ਪੰਦਰਾਂ ਕਰੋੜ ਖਣੀ ਸੋਲਾਂ ਕਰੋੜ ਨਗਰ ਕੌਂਸਲ ਨੇ ਇਕੱਠਾ ਕਰਨਾ, ਨੌ ਕਰੋੜ ਤਨਖਾਹਾਂ 'ਚ ਨਿਕਲ ਜਾਣਾ, ਪੰਜ ਛੇ ਕਰੋੜ ਬਚਦਾ।
ਠੀਕ ਹੈ ਜੀ।
ਉਹ ਫਿਰ ਜਾਣਾ ਕਿੱਥੇ ਆ? ਮਤਲਬ ਆਪਾਂ ਕੀ ਡਿਮਾਂਡ ਕਰਦੇ ਆ, ਸਾਡੇ ਲਈ ਕੀ ਹੋਣਾ ਚਾਹੀਦਾ ਜੀ?
ਦੇਖੋ, ਇੱਕ ਆਮ ਪਬਲਿਕ ਤਾਂ ਇਹੀ ਚਾਹੁੰਦੀ ਹੈਗੀ ਹੈ ਵੀ ਜਿੱਦਾਂ ਉਹ ਇੱਕ ਸ਼ਹਿਰ ਦਾ ਜਿਹੜਾ ਆਮ ਨਾਗਰਿਕ ਆ, ਉਹਦੀ ਤਾਂ ਇਹੀ ਹੈ ਵੀ ਜਿੱਥੇ ਅਸੀਂ ਰਹਿੰਦੇ ਹੈਗੇ ਆ ਉੱਥੇ ਸਾਨੂੰ ਇੱਕ ਜਿਹੜੀ ਫੰਡਾਮੈਂਟਲ ਫੈਸਿਲਿਟੀਜ਼ ਆ ਉਹ ਸਾਨੂੰ ਮਿਲਦੀਆਂ ਰਹਿਣ, ਐਟਲੀਸਟ ਉਹ ਤਾਂ ਮਿਲਣ।
ਹਾਂ, ਐਟ ਲੀਸਟ ਉਹ ਤਾਂ ਮਿਲ।
ਹੁਣ ਦੇਖੋ, ਇਹ ਰੋਡ ਵਾ, ਇੱਥੋਂ ਮੇਰਾ ਰੋਜ਼ ਦਾ ਮੇਰਾ ਆਫਿਸ ਇੱਥੇ ਰੇਲਵੇ ਰੋਡ ਤੇ, ਮੈਂ ਅਕਾਊਂਟਸ ਪ੍ਰੋਫੈਸ਼ਨਲ ਆ, ਰੋਜ਼ ਮੈਂ ਇੱਥੋਂ ਲੰਘਦਾ ਵਾਂ। ਜਿੰਨੀ ਵਾਰੀ ਲੰਘੀਦਾ ਨਾ ਚਾਹੁੰਦੇ ਹੋਏ ਵੀ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਂਦੇ ਆ ਵੀ ਬੰਦਾ।
ਔਰ ਹੁਣ ਜਿਵੇਂ ਤੁਸੀਂ ਤਿਆਰ ਹੋ ਕੇ ਘਰੋਂ ਆਏ ਆ, ਗੱਡੀ ਜਾਣਾ ਜ਼ਿਆਦਾ ਔਖਾ ਹੈ ਕਿਉਂਕਿ ਟ੍ਰੈਫਿਕ ਹੋ ਜਾਂਦਾ, ਕੋਈ ਛਿੱਟੇ ਪਾ ਜਾਵੇ ਫਿਰ ਬੰਦਾ ਵਾਪਸ ਮੁੜਨਾ ਕਿੰਨਾ ਔਖਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ। ਮੈਂ ਉਹੀ ਤੁਹਾਨੂੰ ਕਹਿਣਾ ਪਿਆ ਵਾ ਨਾ ਕਿ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈ ਨਹੀਂ ਇਸ ਵੇਲੇ ਇੱਥੇ ਦੇਖਿਆ ਜਾਵੇ ਤੇ ਇਹਨਾਂ ਕੋਲ ਜੋ ਵੀ ਬਜਟ ਜਾਂ ਫੰਡਿੰਗ ਆਉਂਦੀ ਹੈਗੀ ਆ, ਜੇ ਉਹਨੂੰ ਇਹ ਪ੍ਰੋਪਰ ਵੇ ਦੇ ਨਾਲ ਕਰਨ, ਖਰਚਾ ਉਨਾ ਜ਼ਿਆਦਾ ਨਹੀਂ ਹੈਗਾ ਜਿੰਨਾ ਇਹ ਪ੍ਰੋਡਕਟ ਕਰ ਦਿੰਦੇ ਹੈਗੇ ਆ।
ਹਾਂ,
ਦੁਨੀਆ 'ਚ ਐਡੇ ਐਡੇ ਕਰੋੜਾਂ ਅਰਬਾਂ ਰੁਪਏ ਦੇ ਪ੍ਰੋਜੈਕਟ ਚੱਲਦੇ ਹੈਗੇ ਆ, ਇਹ ਤਾਂ ਹੈ ਹੀ ਕੁਛ ਨਹੀਂ ਹੈਗਾ। ਗੱਲ ਇਹ
ਇਹ ਜਾਣ ਬੁੱਝ ਕੇ ਮੁੱਦੇ ਨੂੰ ਜਿੰਦਾ ਤਾਂ ਨਹੀਂ ਰੱਖਿਆ ਜਾਂਦਾ ਕਿ ਸਤਾਈ 'ਚ ਦੇਖਾਂਗੇ।
ਦੇਖੋ, ਇਹ ਇੱਕ ਬਹੁਤ ਅਲੱਗ ਜਿਹਾ ਮੈਟਰ ਹੋ ਜਾਂਦਾ ਵਾ। ਅਸੀਂ ਸਿੱਧੇ ਤੌਰ ਤੇ ਕਿਸੇ ਨੂੰ ਬਲੇਮ ਕਰਨਾ ਮੈਂ ਵੈਸੇ ਆਪਣੇ ਤੌਰ ਤੇ ਸਮਝਦਾ ਨਹੀਂ ਹੈਗਾ। ਮੈਂ ਤਾਂ ਇਹੀ ਕਹਿਣਾ ਹੈਗਾ, ਜੇ ਅਸੀਂ ਇੱਕ ਸਰਕਾਰ ਨੂੰ ਚੁਣਦੇ ਹਾਂ, ਬਣਾਉਂਦੇ ਹਾਂ ਜਾਂ ਇੱਕ ਕੌਂਸਲ ਨੂੰ ਅਸੀਂ ਖੜ੍ਹਾ ਕਰਦੇ ਹਾਂ, ਇੱਕ ਆਮ ਨਾਗਰਿਕ ਉਹਨਾਂ ਨੂੰ ਆਪਣੀ ਵੋਟ ਦਿੰਦਾ ਵਾ ਤਾਂ ਉਹਦੀ ਕੁਛ ਐਕਸਪੈਕਟੇਸ਼ਨ ਹੁੰਦੀ ਆ ਵੀ ਅਸੀਂ ਇਸ ਸ਼ਹਿਰ 'ਚ ਰਹਿ ਰਹੇ ਹਾਂ, ਸ਼ਹਿਰ ਦੇ ਵਿੱਚ ਅਸੀਂ ਇਹਨਾਂ ਇਹਨਾਂ ਬੰਦਿਆਂ ਨੂੰ ਅਸੀਂ ਅਪੁਆਇੰਟ ਕੀਤਾ ਤਾਂ ਉਹ ਸਾਨੂੰ ਐਕਚੁਅਲੀ ਇਹ ਇੱਕ ਫੈਸਿਲਿਟੇਟ ਤਾਂ ਕਰਨ।
ਜੀ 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 ਇਹ ਤਾਂ ਹੁਣ ਪੂਰੇ ਸ਼ਹਿਰ ਦੀ ਡਿਮਾਂਡ ਹੋ ਗਈ ਜੀ, ਉਹੀ ਫੁੱਲਫਿਲ ਨਹੀਂ ਕੀਤੀ ਜਾ ਰਹੀ।
ਹਾਂਜੀ ਬਿਲਕੁਲ, ਪੂਰੇ ਸ਼ਹਿਰ ਸ਼ਹਿਰ ਦੀ ਕੀ ਜੀ, ਜਿਹੜੇ ਸਾਡੇ ਇੱਥੇ ਜ਼ਿਲ੍ਹੇ ਦੀ ਵੀ ਨਹੀਂ ਜੀ, ਜਿਹੜੀ ਦੂਜੀ ਐਨ ਆਰ ਆਈ ਦੀ ਹੋ ਗਈ ਹੈ।
ਜ਼ਿਲ੍ਹੇ ਦੀ ਹੋ ਗਈ, ਐਨ ਆਰ ਆਈਆਂ ਦੀ ਵੀ ਹੋ ਗਈ।
ਜਿਹੜਾ ਵੀ ਬੰਦਾ ਇੱਥੇ ਆਉਂਦਾ ਇਸ ਰੋਡ 'ਤੇ, ਜੇ ਬਾਹਰੋਂ ਆਉਂਦਾ ਕੋਈ ਰਿਸ਼ਤੇਦਾਰ ਆਉਂਦਾ, ਉਹ ਆ ਕੇ ਇਹੀ ਦੇਖਦਾ ਹੈਗਾ ਵੀ ਇਹ।
ਚਲੋ ਇੱਕ ਇੱਕ ਗੱਲ ਹੈ ਕਿ ਖਬਰਾਂ ਲੱਗਣ ਨਾਲ ਪਪੂਲਰ ਬਹੁਤ ਹੋ ਗਈ ਆ, ਜਿਹੜੇ ਬਾਹਰੋਂ ਆਉਂਦੇ ਉਹ ਕਹਿੰਦੇ ਇੱਕ ਵਾਰੀ ਰੇਲਵੇ ਰੋਡ ਜ਼ਰੂਰ ਦੇਖ ਕੇ ਆਣਾ, ਉਹਦੇ ਉਹਦੀਆਂ ਖਬਰਾਂ
ਇੱਕ ਹੋਰ ਗੱਲ ਬੜੀ ਇੰਪੋਰਟੈਂਟ, ਤੁਸੀਂ ਦੇਖੋ ਨਾ, ਜਿਹੜਾ ਸਵਾ ਦੋ ਕਰੋੜ ਦਾ ਮਤਾ ਪਾਇਆ ਵਾ, ਉਹਦੇ ਵਿੱਚ ਇੱਕ ਗੱਲ ਲਿਖੀ ਹੋਈ ਆ, ਤੀਜੀ ਚੌਥੀ ਲਾਈਨ ਆ, ਵੀ ਇੱਥੋਂ ਹੈਵੀ ਵਹੀਕਲਸ ਦਾ ਨਿਕਲਣ ਕਰਕੇ ਇੱਥੇ ਦਾ ਜਿਹੜਾ ਅੰਦਰਲਾ ਸੀਵਰੇਜ ਸਿਸਟਮ ਟੁੱਟ ਗਿਆ ਔਰ ਇੱਥੋਂ ਹੈਵੀ ਵਹੀਕਲ ਨਿਕਲਦੇ ਆ।
ਜੀ। ਹੂੰ ਹੁਣ ਟਿੱਪਰ ਲੰਘਦੇ ਕਿ ਨਹੀਂ?
ਨਹੀਂ, ਹੁਣ ਸਵੇਰੇ ਨਹੀਂ ਨਿਕਲਦੇ ਜੀ।
ਨਹੀਂ, ਰਾਤ ਸ਼ਾਮ ਨੂੰ ਵੀ ਅੱਠ ਵਜੇ
ਨਹੀਂ, ਮੈਂ ਸਵੇਰੇ ਸਵੇਰੇ ਤਾਂ ਨਹੀਂ ਮੈਂ ਦੇਖੇ ਨਿਕਲਦੇ ਜੀ, ਅਰਲੀ ਮਾਰਨਿੰਗ ਨਹੀਂ ਨਿਕਲਦੇ।
ਮੇਰੇ ਖਿਆਲ ਫਿਰ ਉਹ ਟਰਾਂਸਪੋਰਟ ਵਾਲੇ ਆ ਨਾ ਜੀ, ਕਹਿੰਦੇ ਉਹ ਸ਼ਾਇਦ।
ਚਲੋ ਦੇਖੋ, ਉਹਨਾਂ ਲਈ ਵੀ ਬੰਦੋਬਸਤ ਕਰਨਾ ਪੈਣਾ। ਇਹ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਮਸਲਾ, ਉਹਨਾਂ ਨੇ ਪਲਾਨ ਕਰਨਾ ਕਿ ਕਿੱਥੋਂ ਟ੍ਰੈਫਿਕ ਨੂੰ ਪਾਸ ਆਊਟ ਕਰਾਉਣਾ, ਕਿੱਥੋਂ ਨਹੀਂ ਕਰਾਉਣਾ ਜੀ।
ਠੀਕ ਹੈ,
ਪਰ ਜਿੱਥੋਂ ਹੈਵੀ ਵਹੀਕਲਸ ਨਿਕਲਦੇ ਆ, ਅਸੀਂ ਆਪ ਮੰਨਦੇ ਆ, ਆਪਣੇ ਮਤੇ ਵਿੱਚ ਪਾਉਂਦੇ ਆ, ਬੈਠ ਕੇ ਸਾਰੇ ਮੈਂਬਰ ਸਾਹਿਬਾਨ ਨਗਰ ਕੌਂਸਲ ਦੇ ਮਤਾ ਪਾਉਂਦੇ ਆ ਵੀ ਇੱਥੋਂ ਹੈਵੀ ਵਹੀਕਲਸ ਨਿਕਲਦੇ ਆ, ਤਾਂ ਫਿਰ ਅਸੀਂ ਕਿਉਂ ਇੱਥੇ ਬਲੌਕ ਟਾਈਲ ਲਾਣਾ ਚਾਹੁੰਦੇ ਆ? ਇਹਦੇ ਪਿੱਛੇ ਫਿਰ ਕੀ ਕਾਰਨ ਵਾ?
ਇੱਥੇ ਤਾਂ ਫਿਰ ਸਸਪੀਸ਼ੀਅਸ ਗੱਲ ਹੋ ਗਈ ਨਾ ਵੀ ਬਲੌਕ ਟਾਈਲ ਹੀ ਕਿਉਂ ਲਾਣੀ? ਫਿਰ ਜੇ ਹੈਵੀ ਵਹੀਕਲਸ ਇੱਥੋਂ ਦੇਖੋ ਮੰਡੀ ਨੂੰ ਰਸਤਾ ਜਾਂਦਾ, ਸਾਰੇ ਕਿਸਾਨ ਭਾਈ ਇੱਥੋਂ ਜਾਂਦੇ ਆ, ਸਾਰਿਆਂ ਨੇ ਆਪਣੀ ਫਸਲ ਇਸੇ ਰੋਡ ਤੋਂ ਲੈ ਕੇ ਜਾਣੀ ਆ।
ਉਹ ਸਸਟੇਨ ਵੀ ਨਹੀਂ ਕਰ ਪਾਏਗੇ ਨਾ ਹੈਵੀ ਵਹੀਕਲਸ ਨੂੰ।
ਹੈਵੀ ਵਹੀਕਲਸ ਲਈ ਸਿਰਫ ਆਰਸੀਸੀ ਦੀ ਹੀ ਰੋਡ ਰੈਕਮੈਂਡਡ ਆ। ਇਹ ਰੋਡ ਬਣੀ ਸਰ, ਟੈਂਪਰੇਰੀ ਟੈਂਪਰੇਰੀ ਤਾਂ ਹੁਣ ਕਰੀ ਜਾ ਰਹੇ ਆ ਨਾ, ਹੁਣ ਹੋਰ ਕਰ ਲੈਣਾ ਵੀ ਕਿੰਨਾ ਪੈਚ ਵਰਕ ਕਰਾਈ ਜਾਓਗੇ?
ਪਰ ਉਹ ਕਹਿੰਦੇ ਕਿ ਟੈਂਪਰੇਰੀ ਇਲਾਜ ਕਰ ਦਈਏ,
ਪੈਚ ਵਰਕ ਤੇ ਜਿਹੜਾ ਪੈਸਾ ਬਰਬਾਦ ਹੋ ਰਿਹਾ, ਉਹ ਉਹ ਉਹਦੀ ਕੋਈ ਪੁੱਛਤਾਛ ਨਹੀਂ ਆ, ਉਹ ਕਿੱਥੋਂ ਆ ਰਿਹਾ ਪੈਸਾ, ਉਹਦੀ ਕਿੱਦਾਂ, ਉਹਦੀ ਕੀ, ਉਹਦਾ ਕੋਈ ਗਣਿਤ ਨਹੀਂ ਆ ਉਹਦਾ।
ਉਹ ਉਹਦਾ ਕੋਈ ਗਣਿਤ ਨਹੀਂ ਹੈਗਾ।
ਹਾਂ,
ਚਲੋ ਠੀਕ ਹੈ, ਇਹ manoj kanda ਜੀ ਨੇ, ਸਾਡੇ ਵੱਡੇ ਭਰਾ ਵੀ ਨੇ, ਵਾਤਾਵਰਨ ਪ੍ਰੇਮੀ ਵੀ ਨੇ,
ਤਾਂ ਇਹੀ ਕਹਾਂਗੇ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ। ਦੁਕਾਨਦਾਰ ਭਰਾਵਾਂ ਨੂੰ ਮੈਂ ਦੁਕਾਨਦਾਰਾਂ ਨੂੰ ਇਹੀ ਅਪੀਲ ਆ ਵੀ ਇੱਕ ਵਾਰ ਕੌੜਾ ਘੁੱਟ ਭਰ ਕੇ ਆਰਸੀਸੀ ਦੀ ਰੋਡ ਬਣਵਾਉਣ ਦੀ ਮੰਗ ਰੱਖੋ ਨਗਰ ਕੌਂਸਲ ਦੇ ਅੱਗੇ।
ਔਰ ਰੋਣਾ ਪੈਣਾ ਆ ਜੀ ਜੀ ਇਹੀ ਇਹੀ ਡਿਮਾਂਡ ਰੱਖੋ ਜੀ। ਬਹੁਤ ਸ਼ੁਕਰੀਆ ਸਰ। ਤਾਂ ਇਹ ਕੰਡਾ ਜੀ ਨੇ, ਵਾਤਾਵਰਨ ਪ੍ਰੇਮੀ ਨੇ, ਔਰ ਇਹਨਾਂ ਨੇ ਬਹੁਤ ਸ਼ਹਿਰ ਨੂੰ ਹਰਿਆ ਭਰਿਆ ਕਰਨ ਲਈ ਬਹੁਤ ਕੋਸ਼ਿਸ਼ਾਂ ਕਰ ਰਹੇ ਆ। ਇਹਨਾਂ ਦੇ ਨਾਲ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਵੀ ਜਿਹੜੇ ਸਾਡੇ ਵੀਰ ਨੇ ਉਹ ਵੀ ਜੁੜੇ ਹੋਏ ਆ, ਇਹ ਕੋਸ਼ਿਸ਼ਾਂ ਕਰਦੇ ਰਹਿੰਦੇ ਆ। ਤਾਂ ਇਹਨਾਂ ਨੇ ਆਪਣੇ ਮਨ ਦੀ ਪੀੜ ਜਿਹੜੀ ਸਾਂਝੀ ਕੀਤੀ, ਇਹਨਾਂ ਦੀ ਮਿਸਿਸ ਨਾਲ ਵੀ ਮੇਰੀ ਗੱਲ ਹੋਈ ਸੀਗੀ, ਕਹਿੰਦੇ ਭਾਜੀ ਘਰਾਂ 'ਚ ਪਾਣੀ ਬਹੁਤ ਗੰਧਲਾ ਆ ਰਿਹਾ ਔਰ ਫਿਰ ਬਿਮਾਰੀ ਦਾ ਖਤਰਾ ਰਹਿੰਦਾ। ਤਾਂ ਤੁਸੀਂ ਇਹ ਹਾਲਾਤ ਦੇਖ ਲਓ, ਹੁਣ ਤਾਂ ਟੋਏ ਨਜ਼ਰ ਆ ਰਹੇ ਆ, ਮਾੜਾ ਜਿਹਾ ਮੀਂਹ ਪੈ ਗਿਆ ਕੋਈ ਟੋਇਆ ਨਜ਼ਰ ਨਹੀਂ ਆਉਣਾ, ਫਿਰ ਠੱਕ ਠੱਕ ਠਾ ਠਾ ਹੁੰਦਾ ਸਕੂਟਰ ਮੋਟਰਸਾਈਕਲ ਜਾਣਾ, ਔਰ ਫਿਰ ਟੂ ਵੀਲਰ ਤੇ ਜਦੋਂ ਪਿੱਛੇ ਬੱਚੇ ਨਾਲ ਹੋਣ ਜਾਂ ਮਹਿਲਾਵਾਂ ਬੈਠੀਆਂ ਹੋਣ ਤਾਂ ਦਿੱਕਤ ਹੋਰ ਵੱਧ ਜਾਂਦੀ, ਕਿਉਂਕਿ ਬੈਲੈਂਸ ਹੀ ਨਹੀਂ ਹੁੰਦਾ। ਤੁਸੀਂ ਦੇਖੋ ਕਿੰਨੇ ਡੂੰਘੇ ਡੂੰਘੇ, ਕਿੰਨੇ ਤਿੱਖੇ ਤਿੱਖੇ ਟੋਏ ਆ। ਇਹ ਤਾਂ ਮੈਂ ਮੇਰੇ ਖਿਆਲ ਅੱਜ ਪਾਣੀ ਹੈ ਨਹੀਂ, ਆਪਾਂ ਖੜ ਖੜੇ ਆ ਸੜਕ ਤੇ ਤਾਂ ਨਜ਼ਰ ਆ ਰਿਹਾ, ਅਦਰਵਾਈਜ਼ ਤਾਂ ਨਹੀਂ ਜੱਜਮੈਂਟ ਹੁੰਦੀ। ਤਾਂ ਇਹ ਜਿਹੜੀ ਸੜਕ ਹੈ ਬਦਨਾਮੀ ਵੀ ਸ਼ਹਿਰ ਨੂੰ ਦਵਾ ਰਹੀ ਹੈ ਪਿਛਲੇ ਕਈ ਸਾਲਾਂ ਤੋਂ, ਗਲ ਦੀ ਹੱਡੀ ਵੀ ਹੈ, ਔਰ ਇਹ ਸੜਕ ਸਿਰਦਰਦ ਵੀ ਬਣੀ ਹੋਈ ਹੈ ਲੀਡਰਾਂ ਲਈ ਵੀ, ਆਮ ਜਨਤਾ ਲਈ ਤਾਂ ਬਣੀ ਹੋਈ ਹੈ, ਪਰ ਲੀਡਰ ਇਹਦਾ ਹੱਲ ਕਿਉਂ ਨਹੀਂ ਕਰ ਪਾ ਰਹੇ, ਇਹ ਬਹੁਤ ਵੱਡਾ ਸਵਾਲ ਹੈ। ਹੋਰ ਵੀ ਬਹੁਤ ਸਾਰੇ ਮਸਲੇ ਨੇ, ਲੇਕਿਨ ਜਿਵੇਂ ਅੱਜ ਕੰਡਾ ਸਾਹਿਬ ਨੇ ਆਪਣਾ ਪੱਖ ਦਿੱਤਾ, ਮੈਂ ਉਮੀਦ ਕਰਦਾ ਜੇ ਇਸੇ ਤਰੀਕੇ ਸਾਰਾ ਸ਼ਹਿਰ, ਸਾਰੇ ਸਾਡੇ ਭੈਣ ਭਰਾ ਸਾਰੇ ਵਾਰਡਸ ਚੋਂ ਜਿੰਨੇ ਵੀ ਵਾਰਡ ਹੈਗੇ ਆ ਸ਼ਹਿਰ ਦੇ ਖੜੇ ਹੋਣ, ਆਪਣਾ ਪੱਖ ਰੱਖਣ, ਤਾਂ ਤੁਹਾਡੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਮੈਨੂੰ ਥੋੜ੍ਹੀ ਕਨਫਿਊਜ਼ਨ ਵਿੱਚ ਪੰਦਰਾਂ ਕਰੋੜ ਕਿ ਸੋਲਾਂ ਕਰੋੜ ਕਹਿੰਦੇ ਸੀ, ਸੋਲਾਂ ਕਰੋੜ, ਸੋਲਾਂ ਕਰੋੜ, ਤਾਂ it means ਜੇ ਸੋਲਾਂ ਕਰੋੜ ਹੈ, ਆਪਾਂ ਕਰੈਕਟ ਕਰ ਲਾਂਗੇ ਆਪਣੇ ਆਪ ਨੂੰ ਕਿ ਪੰਦਰਾਂ ਕਰੋੜ ਇਕੱਠਾ ਹੋਣਾ ਕਿ ਸੋਲਾਂ ਹੋਣਾ। ਜੇ ਪੰਦਰਾਂ ਹੋਣਾ ਤਾਂ ਛੇ ਕਰੋੜ, ਜੇ ਸੋਲਾਂ ਹੋਣਾ ਤਾਂ ਸੱਤ ਕਰੋੜ ਦੇ ਆਸ-ਪਾਸ ਜਿਹੜਾ ਬਚਣਾ ਤਨਖਾਹਾਂ ਕੱਢ ਕੇ, ਤਾਂ ਉਹ ਸ਼ਹਿਰ ਦੇ ਭਲੇ ਲਈ ਲੱਗਣਾ ਚਾਹੀਦਾ। ਉੱਨੀ ਦੇ ਉੱਨੀ ਵਾਰਡ 'ਚ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ, ਸਾਨੂੰ ਕੰਟੈਕਟ ਕਰ ਲਿਆ ਕਰੋ। ਬੜੀ ਵਾਰ ਕਿਹਾ ਯਾਰ ਆਪਣਾ ਪੱਖ ਰੱਖਣ ਨਾਲ ਕੋਈ ਤੁਹਾਡਾ ਦੁਸ਼ਮਣ ਨਹੀਂ ਬਣਦਾ, ਸਮਾਂ ਕਿ ਤੁਹਾਡੇ ਆਲੇ ਵਾਲੇ ਦੁਆਲੇ ਵਾਲੇ ਜਿਹੜੇ ਲੋਕ ਹੁੰਦੇ ਉਹ ਜਾਗਰਤ ਹੁੰਦੇ, ਉਹ ਵੀ ਤੁਹਾਡੇ ਨਾਲ ਖੜਦੇ ਆ ਕਿ ਯਾਰ ਰਲ ਮਿਲ ਕੇ ਆਪਾਂ ਆਪਣੇ ਵਾਰਡ ਲਈ ਕੁਛ ਤਾਂ ਲੈ ਲਈਏ। ਕੋਈ ਕੋਈ ਉੱਪਰੋਂ ਗ੍ਰਾਂਟ ਤਾਂ ਨਹੀਂ ਆਉਣੀ, ਇਨ ਦਾ ਸੈਂਸ ਉੱਪਰੋਂ ਤੋਂ ਮੇਰਾ ਭਾਵ ਹੈ ਕਿ ਜਿਨ੍ਹਾਂ ਦੀ ਛਤਰੀ ਤੇ ਚੀਨੇ ਬਹਿੰਦੇ ਆ ਉੱਥੋਂ ਤਾਂ ਕੋਈ ਗ੍ਰਾਂਟ ਨਹੀਂ ਆਉਣੀ, ਐਟਲੀਸਟ ਲੋਕਲ ਤਾਂ ਕੋਈ ਗ੍ਰਾਂਟ ਆ ਜਾਵੇ, ਤੁਸੀਂ ਸੁੱਖ ਦਾ ਸਾਹ ਤਾਂ ਲਓ।
ਅਠੱਤਰ ਸਾਲਾਂ ਤੋਂ ਬਾਅਦ ਵੀ ਅਸੀਂ ਗਲੀਆਂ, ਨਾਲੀਆਂ, ਸੀਵਰ ਬਲਾਕ ਵੀ ਸਾਡੀ ਨਿਕਾਸੀ ਹੋ ਜਾਵੇ, ਇੱਥੇ ਤੱਕ ਹੀ ਫਸੇ ਆ। ਆ ਹੁਣ ਬੱਚੀਆਂ ਵੀ ਜਾ ਰਹੀਆਂ, ਗੱਡੀ ਪਿੱਛੇ ਆ ਰਹੀ ਹੈ, ਗੱਡੀ ਵਾਲੇ ਨੂੰ ਮਾੜੀ ਜਿਹੀ ਕਿਤੇ ਜਗ੍ਹਾ ਮਿਲਦੀ ਆ, ਉਹਨੇ ਗੱਡੀ ਤਾਂ ਤੋਰਨੀ ਆ, ਪਰ ਛਿੱਟੇ ਪੈ ਜਾਂਦੇ ਆ ਤਾਂ ਨੁਕਸਾਨ ਤਾਂ ਹੁੰਦਾ ਹੀ ਆ ਨਾ। ਫਿਰ ਆਪਸ 'ਚ ਲੋਕਾਂ ਦੀ ਲੜਾਈ ਵੀ ਹੁੰਦੀ ਆ, ਬਦਬੂ ਕਰਕੇ ਤੁਰ ਕੇ ਜਾਣਾ ਵੀ ਔਖਾ ਲੱਗਦਾ। ਮਤਲਬ ਗਲਤੀ ਸਿਸਟਮ ਦੀ ਹੈ, ਗਲਤੀ ਪ੍ਰਸ਼ਾਸਨ ਦੀ ਹੈ ਸੌ ਪਰਸੈਂਟ, ਪਰ ਭੁਗਤਦੇ ਆਮ ਲੋਕ ਹੈ। ਫਿਰ ਲੜਾਈਆਂ ਝਗੜੇ ਵੀ ਹੁੰਦੇ ਕਿ ਤੂੰ ਮੇਰੇ ਤੇ ਛਿੱਟੇ ਪਾਤੇ। ਤਾਂ ਤੁਸੀਂ ਰਲ ਮਿਲ ਕੇ ਕੋਸ਼ਿਸ਼ ਕਰੋ, ਸਾਰੇ ਜਿੰਨੇ ਵੀ ਵਾਰਡਸ 'ਚ ਦਿੱਕਤ ਹੈ, ਇੱਕ ਵਾਰੀ ਯਾਰ ਹੰਬਲਾ ਤਾਂ ਮਾਰੋ, ਆਪਣੀ ਇੱਕ ਇੱਕ ਦਿੱਕਤ ਜਿਹੜੀ ਉਹ ਤਾਂ ਦੱਸੋ, ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚਾਈਏ ਔਰ ਫਿਰ ਪੁੱਛੀਏ ਕਿ ਜਿਹੜਾ ਤੁਸੀਂ ਛੇ ਸੱਤ ਕਰੋੜ ਇਕੱਠਾ ਕਰਨਾ, ਉਹ ਲੱਗਣਾ ਕਿੱਥੇ ਆ। ਸਾਨੂੰ ਪਤਾ ਹੋਣਾ ਚਾਹੀਦਾ ਸਾਡਾ ਪੈਸਾ ਕਿੱਥੇ ਲੱਗਣਾ। ਇੱਕ ਹੋਰ ਪੁਆਇੰਟ ਹੈ ਕਿ ਕਾਊਸੈਸ ਤੇ ਵੀ ਜਿਹੜਾ ਟੈਕਸ ਲਿਆ ਜਾਂਦਾ ਸ਼ਹਿਰ 'ਚ ਜਿੰਨੇ ਅਵਾਰਾ ਪਸ਼ੂ ਆ, ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਨਗਰ ਕੌਂਸਲ ਦੇ ਉਹ ਜਿਹੜਾ ਮੈਂ ਪੜ੍ਹਿਆ ਸੀ ਅਖਬਾਰ 'ਚ ਖਬਰ ਲੱਗੀ ਕਿ ਕਾਊਸੈਸ ਵੀ ਲੈਣਾ, ਤੇ ਉਹ ਕਾਊਸੈਸ ਵੀ ਜੇ ਲੈਂਦੇ ਆ ਤਾਂ ਫਿਰ ਪਸ਼ੂ ਪਸ਼ੂਆਂ ਦੀ ਕੇਅਰ ਕਿਹਨੇ ਕਰਨੀ ਆ? ਉਹ ਬੇਸਹਾਰਾ ਅਵਾਰਾ ਕਿਉਂ ਹੋ ਜਾਂਦੇ ਆ? ਉਹਨਾਂ ਲਈ ਕੋਈ ਪ੍ਰਬੰਧ ਕਿਉਂ ਨਹੀਂ ਹੁੰਦਾ ਜੇ ਉਹਨਾਂ ਦੇ ਨਾਮ ਤੇ ਟੈਕਸ ਬਟੋਰਿਆ ਜਾਂਦਾ? ਤਾਂ ਬਹੁਤ ਸਾਰੇ ਸਵਾਲ ਨੇ, ਮੈਂ ਇਕੱਲਾ ਪੁੱਛਦਾ ਤਾਂ ਉਹ ਕਹਿੰਦੇ ਕਿ ਯਾਰ ਇਹ ਕਿਉਂ ਪੁੱਛਦਾ, ਇਹਨੂੰ ਕੀ ਦਿੱਕਤ ਹੈ। ਮੇਰੇ ਨਾਲ ਤੁਸੀਂ ਪੁੱਛੋਗੇ ਤਾਂ ਫਿਰ ਅਸੀਂ ਦੱਸਾਂਗੇ ਕਿ ਅਸੀਂ ਪੈਸੇ ਦਿੰਨੇ ਆ, ਸਾਡਾ ਹੱਲ ਹੋਣਾ ਚਾਹੀਦਾ, ਅਸੀਂ ਟੈਕਸ ਦਿੰਨੇ ਜੀ, ਸਾਡੇ ਟੈਕਸ ਦੇਣ ਤੋਂ ਬਾਅਦ ਵੀ ਸਾਡਾ ਹੱਲ ਨਹੀਂ ਹੈ, ਫਿਰ ਅਸੀਂ ਤਾਂ ਸਵਾਲ ਕਰਾਂਗੇ। ਤੁਹਾਨੂੰ ਢੋਲ ਦੇ ਨਗਾੜਿਆਂ ਦੇ ਨਾਲ ਵੀਡੀਓ ਨੂੰ ਐਂਡ ਕਰ ਦਿੰਨੇ ਆ ਔਰ ਉਮੀਦ ਕਰਦੇ ਹਾਂ ਤੁਸੀਂ ਜਿਵੇਂ ਸਾਡੇ ਸਿਰ ਤੇ ਆਪਣਾ ਹੱਥ ਬਣਾ ਕੇ ਰੱਖੇ ਆ, ਇਸੇ ਤਰੀਕੇ ਬਣਾ ਕੇ ਰੱਖੋਗੇ। ਔਰ ਇੱਕ ਗੱਲ ਮੈਂ ਹੋਰ ਕਰ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਨੈਗੇਟਿਵ ਲੋਕ ਜੋ ਪੀਬੀ ਬੱਤੀ ਦੀ ਥਾਂ ਲੈਣਾ ਚਾਹੁੰਦੇ, ਜਿਨ੍ਹਾਂ ਤੋਂ ਨਹੀਂ ਲੈ ਹੋਣੀ, ਕਿਉਂਕਿ ਤੁਹਾਡਾ ਪਿਆਰ ਸਾਡੇ ਨਾਲ ਹੈ। ਕੋਈ ਉਹੀ ਅੱਜ ਕੱਲ੍ਹ ਮੈਂ ਬੜੀਆਂ ਥਾਂ ਤੇ ਦੇਖਿਆ ਕੋਈ ਸਾਡੀ ਫੋਟੋ ਲਾ ਕੇ ਕੁਝ ਨਾ ਕੁਝ ਨੈਗੇਟਿਵਿਟੀ ਫੈਲਾਉਣ ਦੀ ਕੋਸ਼ਿਸ਼ ਕਰਦਾ, ਕੋਈ ਗੱਡੀ ਦੀ ਫੋਟੋ ਪਾ ਕੇ, ਤਾਂ ਉਹਨਾਂ ਨੂੰ ਤੁਸੀਂ ਆਪੇ ਜਵਾਬ ਦੇ ਦਿਆ ਕਰੋ। ਮੈਂ ਉਹਨਾਂ ਨੂੰ ਜਵਾਬ ਦੇਣਾ ਸਹੀ ਨਹੀਂ ਸਮਝਦਾ, ਕਿਉਂਕਿ ਸਿੱਧੂ ਮੂਸੇਵਾਲੇ ਦਾ ਗਾਣਾ ਯਾਦ ਆ ਜਾਂਦਾ ਨਾ ਕਿ ਤੂੰ ਜਿੰਨਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਣ ਦੀ ਹੈ, ਕਿਉਂਕਿ ਤੁਸੀਂ ਸਾਡਾ ਲੈਵਲ ਇੱਥੇ ਰੱਖ ਲਿਆ ਔਰ ਜਿਨ੍ਹਾਂ ਦਾ ਲੈਵਲ ਹੀ ਥੱਲੇ ਡਿੱਗਿਆ, ਪੈਰਾਂ 'ਚ ਖਿਲਾਰੇ ਪਏ, ਉਹਨਾਂ ਨੂੰ ਅਸੀਂ ਕੀ ਜਵਾਬ ਦੇਣਾ? ਉਹਨਾਂ ਨੂੰ ਤੁਸੀਂ ਆਪ ਹੀ ਜਵਾਬ ਦੇ ਦਿਆ ਕਰੋ। ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ, ਇਸੇ ਤਰੀਕੇ ਪਿਆਰ ਬਣਾਈ ਰੱਖਿਓ। ਬੜੇ ਇਹਨਾਂ ਵੀ nawanshahr ਨੇ ਆਪਣੇ ਛੋਟੀ dinesh suri camera person ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।